ਲਓ ਵੀ ਦੋਸਤੋ, ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਉਮੀਦ ਹੈ ਤੁਸੀਂ ਸਾਰੇ ਠੀਕ ਹੋਵੋਗੇ। ਮੈਂ ਤੁਹਾਡਾ ਛੋਟਾ ਭਰਾ ਅੰਮ੍ਰਿਤਪਾਲ ਸਿੰਘ ਬੱਬੂ ਤੇ ਆਪਾਂ ਖੜੇਂਗੇ ਬਾਈ ਜੀ ਅੱਜ ਫੇਰ ਬਾਵਲੀ ਬਾਈ ਘੁੰਮਣ ਵਾਲੇ ਕੋਲ, ਤੇ ਬਾਈਆਂ ਕੋਲੇ ਟਰਾਲੀਆਂ ਦੀ ਫੈਕਟਰੀ ਹੁੰਦੀ ਹੈ। ਹੁਣ ਸੀਜ਼ਨ ਅੱਗੇ ਆਉਣ ਵਾਲਾਗਾ, ਜੇ ਕਿਸੇ ਨੇ ਵੀ ਕਿਸੇ ਵੀ ਤਰ੍ਹਾਂ ਦੀ ਟਰਾਲੀ ਬਣਵਾਉਣੀ ਹੋਵੇ ਸਾਈ ਤੇ ਜਾਂ ਖਰੀਦਣੀ ਹੋਵੇ, ਕਟਵਾਉਣੀ ਹੋਵੇ, ਬਾਈ ਨਾਲ ਕੰਟੈਕਟ ਕਰ ਲਿਓ। ਕਰਦੇ ਬਾਈ ਬਾਬਲੀ ਨਾਲ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ ਜੀ। ਠੀਕ ਹੈ ਬਾਬਲੀ ਬਾਈ ਜੀ?
ਵਧੀਆ।
ਠੀਕ ਹੈ ਬਾਈ ਜੀ। ਤੇ ਅੱਜ ਕਿੰਨੀਆਂ ਟਰਾਲੀਆਂ ਨੇ ਬਾਈ ਜੀ ਆਪਣੇ ਕੋਲੇ?
ਅੱਜ ਆਪਣੇ ਕੋਲ ਹੈਗਾ ਜੀ ਚੌਦਾਂ ਪੰਦਰਾਂ ਪੀਸ।
ਚੌਦਾਂ ਪੰਦਰਾਂ ਪੀਸ।
ਹਾਂਜੀ ਹਾਂਜੀ।
ਠੀਕ ਹੈ ਜੀ। ਹੁਣ ਮੰਨ ਕੇ ਚੱਲੋ ਸਟਾਕ ਆਪਣੇ ਕੋਲ ਜਮਾ ਹੋਣ ਲੱਗ ਗਿਆ, ਪਹਿਲਾਂ ਹੈ ਨਹੀਂ ਸੀਗਾ।
ਨਾ ਹੁਣ ਫਿਰ ਸੀਜ਼ਨ ਦਾ ਕਰਕੇ ਜੀ ਮਿਸਤਰੀ ਫਿਰ ਵੱਧ ਰੱਖ ਲਈ ਜੀ, ਬਣੀ ਜਾਂਦਾ ਬਾਹਰੇ ਬੁਕਿੰਗ ਹੀ ਹੁੰਦਾ ਜੀ ਆਪਣੇ ਕੋਲ ਮਾਲ।
ਠੀਕ। ਅੱਛਾ ਜੀ, ਬੁਕਿੰਗ ਹੀ ਹੁੰਦਾ।
ਹਾਂਜੀ ਹਾਂਜੀ।
ਤੇ ਬਾਬਲੀ ਕਿੱਥੋਂ ਕਿੱਥੋਂ ਬੰਦੇ ਆਉਂਦੇ ਨੇਗੇ ਜੀ? ਸਹੀ ਲੋਕੇਸ਼ਨ ਜੇ ਆਪਾਂ ਦੱਸੀ ਬਈ।
ਆਪਣੇ ਕੋਲੇ ਵੀ ਜੀ ਬੰਦੇ ਹੁਣ ਜੀ ਬਾਹਰੋਂ ਗੰਗਾ ਨਗਰ, ਰਾਜਸਥਾਨ, ਜਿਵੇਂ ਗਵਾਲੀਅਰ ਆ, ਹਾਂ, ਐਮਪੀ ਚੋਂ ਖੁੱਲਾ, ਤੇ ਹੁਣ ਆਪਾਂ ਭੇਜੀਆਂ ਬੰਬੇ ਭੇਜਤੀਆਂ, ਹਾਂ, ਸਾਰੇ ਦਿੱਲੀ ਦੁੱਲੀ ਆਮ ਸਾਰੇ ਆਲ ਇੰਡੀਆ ਚੱਲੀ ਜਾਂਦਾ ਜੀ।
ਗਵਾਲੀਅਰ। ਠੀਕ ਹੈ ਜੀ। ਠੀਕ ਹੈ ਜੀ। ਤੇ ਮੰਨ ਕੇ ਚੱਲੀਏ ਇੱਕ ਤਾਂ ਫੇਮਸ ਵਾਲਾ ਕੰਮ ਹੁੰਦਾਗਾ ਤੇ ਇੱਕ ਟੌਪ ਵਾਲਾ ਕੰਮ ਹੁੰਦਾ ਨਾ, ਆਪਾਂ ਉਹ ਤੇ ਹੈਗੇ ਅੱਜ।
ਹਾਂਜੀ ਹਾਂਜੀ।
ਤੇ
ਪਰਮਾਤਮਾ ਦੀ ਮਿਹਰ ਆ ਜੀ, ਆਪਾਂ ਕਹਣਾ ਹਨਾ।
ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਟਰਾਲੀ ਤਾਂ ਹੰਡਰਡ ਪਰਸੈਂਟ ਹੀ ਗਾਰੰਟੀ ਹੁੰਦੀ ਹੈ, ਸੌ ਸੌ ਨਹੀਂ ਇੱਕ ਸੌ ਇੱਕ ਪਰਸੈਂਟ।
ਹਾਂਜੀ ਹਾਂਜੀ।
ਠੀਕ ਹੈ ਜੀ। ਤੇ ਸਹੀ ਲੋਕੇਸ਼ਨ ਕੀ ਹੈ ਜੀ ਆਪਣੀ?
ਆਪਣੀ ਤਲਵੰਡੀ ਸਾਬੋ ਪੰਪ ਦੇ ਸਾਹਮਣੇ ਵੀਰੇ।
ਤਲਵੰਡੀ ਸਾਬੋ ਪੰਪ ਦੇ ਸਾਹਮਣੇ ਆ।
ਹਾਂਜੀ।
ਜੇ ਪਿੰਡ ਦੀ ਲੋਕੇਸ਼ਨ ਦੱਸਣੀ ਹੋਵੇ ਜੀ।
ਪਿੰਡ ਜੀ ਆਪਣਾ ਘੁੰਮਣ ਕਲਾਂ, ਜ਼ਿਲ੍ਹਾ ਬਠਿੰਡਾ, ਮੌੜ ਮਾਨਸਾ ਵਾਲੀ ਸੜਕ ਦੇ ਉੱਤੇ ਹੈ।
ਠੀਕ ਹੈ ਜੀ। ਠੀਕ ਹੈ ਜੀ।
ਜਦੋਂ ਮਰਜ਼ੀ ਕਾਲ ਕਰੋ, ਟਰਾਲੀਆਂ ਤੁਹਾਨੂੰ ਹਰ ਟਾਈਮ ਦਸ ਤੋਂ ਪੰਦਰਾਂ ਦੇ ਵਿੱਚ ਮਿਲਣਗੀਆਂ ਹੀ ਮਿਲਣਗੀਆਂ।
ਠੀਕ ਹੈ ਜੀ। ਤੇ ਲਓ ਬਾਈ ਜੀ, ਹੁਣ ਆਪਾਂ ਟਰਾਲੀ ਬਾਰੇ ਗੱਲਬਾਤ ਕਰਾਂਗੇ ਸਾਰੀ, ਕਿੰਨੇ ਬਾਏ ਕਿੰਨੇ ਦੀ ਆ ਤੇ ਕੀ ਕੰਡੀਸ਼ਨ ਆ।
ਹਾਂ, ਇਹ ਵੀਰੇ ਛੇ ਫੁੱਟ ਚੌੜੀ ਆ ਗਈ, ਸਵਾ ਦੋ ਫੁੱਟ ਉੱਚੀ ਆ ਗਈ।
ਠੀਕ ਹੈ ਜੀ। ਤੇ ਚਾਦਰ ਤਾਂ ਆਪਾਂ ਪਹਿਲੀ ਦੱਸ ਦੇਣਗੇ, ਟਾਟਾ ਦੀ ਲੱਗੀ ਹੁੰਦੀ ਹੈਗੀ।
ਹਾਂਜੀ ਚਾ ਹਾਂਜੀ ਹਾਂਜੀ ਹਾਂਜੀ।
ਠੀਕ ਆ ਬਾਈ ਜੀ, ਟਾਟਾ ਦੀ ਚਾਦਰ ਆ ਗਈ। ਬਾਕੀ ਕੰਡੀਸ਼ਨ ਚੈੱਕ ਕਰਵਾ ਦਨੇ।
ਤੇ ਡਬਲ ਟਾਇਰ ਵਾਲਾ ਹਿੱਸਾ ਆ ਗਿਆ ਵੀਰੇ ਇਹਦੇ।
ਡਬਲ ਟਾਇਰ ਵਾਲਾ ਹਿੱਸਾ ਗਿਆ। ਤੇ ਕਿੰਨੇ ਨਟੀ ਹੱਬ ਚ ਆ ਗਈ ਬਾਬਲੀ?
ਇਹ ਦਸ ਲੱਟੀ ਹੱਬ ਚ ਆ ਗਈ ਵੀਰੇ।
ਦਸ ਨਟੀ ਹੱਬ ਚ ਆ ਗਈ ਤੇ ਕੜਿਆਂ ਵਾਲੇ ਰਿੰਬ ਆ ਗਏ।
ਹਾਂਜੀ ਹਾਂਜੀ ਵੀਰੇ।
ਠੀਕ ਹੈ ਬਾਬਲੀ, ਕੜਿਆਂ ਵਾਲੇ ਰਿੰਬ ਤੇ ਦੂਜੇ ਰਿੰਬਾਂ 'ਚ ਕੀ ਫਰਕ ਆ ਇਹਨਾਂ 'ਚ?
ਇਹ ਵੀਰੇ ਕਈ ਵਾਰ ਆਪਣਾ ਅਗਰ ਪੈਂਚਰ ਹੋ ਜਾਏ ਜਾਂ ਕੁਝ ਵੀ ਹੋ ਜਾਏ, ਟਾਇਰ ਬਦਲਣਾ ਇਹ ਪੰਜ ਮਿੰਟਾਂ 'ਚ ਬਦਲਿਆ ਜਾਂਦਾ।
ਪੰਜ ਮਿੰਟ 'ਚ ਬਦਲ ਜਾਂਦਾ।
ਉਹ ਪਹਿਲਾਂ ਤਾਂ ਹੁਣ ਉਹਦੇ ਨਾਟੀ ਅੱਠ ਦਸ ਹੋ ਜਾਂਦਾ, ਮਸਾਂ ਖੋਲਣੇ ਔਖੇ ਆ ਗਏ ਜਾਂ ਕੋਈ ਟੁੱਟ ਜਾਂਦਾ, ਉਹ ਕਿਵੇਂ ਹੋ ਜਾਂਦਾ ਹਨਾ, ਉਹ ਸਿਸਟਮ ਦਾ ਕਰਕੇ ਕਾਮਯਾਬ ਆ ਜੀ ਕੜੇ ਬਾਰਾਂ ਦਾ।
ਠੀਕ ਹੈ ਜੀ। ਠੀਕ ਹੈ ਜੀ। ਤੇ ਬਾਕੀ ਚਾਦਰ ਟਾਟਾ ਦੀ ਹੈਗੀ।
ਹਾਂਜੀ।
ਜਿਹੜਾ ਆਪਣਾ ਫਰਸ਼ ਆ ਗਿਆ, ਇਹ ਬਿਨ ਜੋੜ ਵਾਲਾ ਆ ਗਿਆ ਬਾਬਲੀ?
ਇਹ ਬਿਨਾਂ ਜੋੜ ਵਾਲਾ ਗਿਆ, ਦੇਖੋ ਜੀ ਕਿਤੇ ਜੋੜ ਨਹੀਂਗਾ, ਸਾਰੀ ਟਾਟਾ ਦੀ ਚਾਦਰ ਆ।
ਠੀਕ ਹੈ ਜੀ।
ਆਹ ਦੇਖੋ, ਆਹ ਮੋਹਰਾ
ਲੈ ਵੀ ਟਾਟਾ ਦੀ ਚਾਦਰ। ਜੇ ਬਾਕੀ ਬਾਬਲੀ ਮੰਨ ਕੇ ਚੱਲ ਇਹ ਚੀਜ਼ਾਂ ਤੇ ਜੋੜ ਆ ਗਿਆ ਨਾ, ਇਹ ਜੋੜ ਜੋੜ ਖੁੱਲਣ ਦੀ ਗਾਰੰਟੀ ਹੈ ਜੀ?
ਜੋੜ ਹੈ ਹੀ ਨਹੀਂ ਜੀ, ਤਾਂ ਹੁਣ ਜਾਂ ਨਾਲ ਟੂਲ ਤਾਂ ਹੁਣ ਕੱਢੂਗੇ ਕੱਢੂ, ਉਹ ਫਰਸ਼ ਦੇ ਵਿਚਾਲੇ ਜੋੜ ਨਹੀਂ ਹੁੰਦਾ ਜੀ, ਅੱਗੇ ਫਰਸ਼ ਦੇ ਵਿਚਾਲੇ ਹੁੰਦਾ ਸੀਗਾ।
ਠੀਕ ਹੈ ਜੀ। ਠੀਕ ਹੈ ਜੀ। ਫਰਸ਼ ਦੇ ਵਿਚਾਲੇ ਨਹੀਂ ਹੁੰਦਾ।
ਹਾਂਜੀ ਹਾਂਜੀ।
ਠੀਕ ਆ ਬਾਈ ਜੀ। ਤੇ ਬਾਕੀ ਚੈੱਕ ਵੀ ਕਰ ਲਓ। ਤੇ ਇਹਦਾ ਸਟਾਰਟਿੰਗ weight ਕੀ ਹੋਊਗਾ?
ਇਹਦਾ ਜੀ ਆਪਣਾ ਪੰਦਰਾਂ ਤੋਂ ਪਲੱਸ ਹੁੰਦਾ ਸਾਰੀਆਂ ਟਰਾਲੀਆਂ, ਸਤਾਰਾਂ।
ਪੰਦਰਾਂ ਤੋਂ ਪਲੱਸ।
ਹਾਂਜੀ ਹਾਂਜੀ। ਇਹਦਾ ਸਤਾਰਾਂ ਕੁਇੰਟਲ ਵਿੱਚ ਉਤਰੂਗਾ ਟਰਾਲੀ ਦਾ।
ਠੀਕ ਹੈ ਜੀ। ਤੇ ਆਹ ਕਿੱਲੀ ਲਾਤੀ ਜਦੋਂ ਆਪਾਂ ਮੰਨ ਕੇ ਚੱਲੋ ਟੋਪੀ ਟਾਪੀ ਵਗੈਰਾ ਧਰ ਕੇ ਬਾਅਦ ਚ।
ਹਾਂਜੀ ਹਾਂਜੀ ਟਰਾਲੀ। ਹਾਂਜੀ ਹਾਂਜੀ।
ਠੀਕ ਆ ਬਾਈ ਜੀ।
ਤੇ ਆਹ ਵੀ ਜਿਸਤੀ ਦੇ ਵਿੱਚ ਪੀਸ ਜੀ।
ਠੀਕ ਹੈ ਜੀ, ਜਿਸਤੀ ਦੇ ਵਿੱਚ। ਲਓ ਬਾਈ ਜੀ।
ਹਾਂਜੀ
ਤੇ ਆਹ ਪਾਸੇ ਤੇ ਹੁਣ ਚਾਦਰ ਲਾਉਣ ਲੱਗ ਗਿਆ ਨਾ ਬਾਬਲੀ, ਤੇ ਹੁਣ ਨਵਾਂ ਡਿਜ਼ਾਈਨ ਤਿਆਰ ਕਰਤਾ।
ਹਾਂਜੀ ਹਾਂਜੀ ਹਾਂਜੀ।
ਇਹਦੇ ਵੀ ਕਰਿਆ, ਜੇ ਇਹ ਡਬਲ ਟਾਇਰਾਂ 'ਚ ਕਰਨੀ ਹੋਵੇ ਇਹ ਵੀ ਹੋ ਜੂਗੀ। ਠੀਕ ਆ ਬਾਬਲੀ?
ਇਹ ਵੀ ਹੋ ਸਾਰੀਆਂ ਟਰਾਲੀਆਂ ਦੇ ਆਪਣੇ ਜਿੰਨੀਆਂ ਵੀ ਹੈਗੀਆਂ ਡਬਲ ਟਾਇਰ ਵਾਲੀਆਂ ਰਿੰਬ ਲੱਗਿਆ ਜੀ, ਸੌਰੀ ਹਿੱਸੇ ਲੱਗਿਆ ਦਸ ਰੁਪਏ।
ਠੀਕ ਹੈ, ਹਿੱਸਾ। ਠੀਕ ਹੈ ਜੀ। ਤੇ ਮੱਸੀ ਹੁੱਕ ਚ ਆ ਗਈਆਂ ਜਿੰਨੀਆਂ ਵੀ ਆ ਗਈਆਂ, ਤੇ ਇੱਕ ਤੁਹਾਨੂੰ ਵੀ ਸਿੰਗਲ ਗੱਟ 'ਚ ਵੀ ਦਿਖਾਵਾਂਗੇ।
ਹਾਂਜੀ ਹਾਂਜੀ।
ਮੱਸੀ ਹੁੱਕ ਆ ਗਈ ਆ ਗਈ। ਤੇ ਆਹ ਦੇਖ ਸਕਦੇ ਹੋਗੇ, ਜਿੰਦਾ ਜਿੰਦਾ ਲਾਉਣ ਵਾਸਤੇ ਵੀ ਪੂਰਾ ਵਧੀਆ ਉਹ ਬਣਿਆ।
ਇਹ ਜਿਸਤੀ ਦੇ ਵਿੱਚ ਆ ਗਈ ਵੀਰੇ, ਇੰਪੋਰਟਡ ਜਿਸਤੀ ਦੇ ਵਿੱਚ।
ਠੀਕ ਹੈ ਜੀ। ਇੰਪੋਰਟਡ ਜਿਸ ਦੇ ਵਿੱਚ ਇਹ ਤਾਂ ਕਹਿੰਦੇ ਮੰਨ ਕੇ ਚੱਲੋ ਜੋੜ ਹੁੰਦੀ ਹੁੰਦਾ ਗਾ।
ਹਾਂਜੀ ਹਾਂਜੀ। ਇਹ ਚ ਜੋੜ ਹੁੰਦਾ ਵੀਰੇ।
ਠੀਕ ਹੈ ਵੀਰੇ, ਜੋੜ ਹੁੰਦੇ ਹੈਗਾ। ਬਾਕੀ ਤੁਸੀਂ ਦੇਖ ਸਕਦੇ ਹੋ ਇਹਦੇ ਵੀ ਕੜੇ ਵਾਲੇ ਰਿੰਬ ਆ ਗਏ। ਜੇ ਬਾਬਲੇ ਟਾਇਰ ਕਟਾਉਣੇ ਹੋਣ
ਤਾਂ ਆਪਾਂ ਟਾਇਰ ਕੱਟ ਲਾਂਗੇ ਵੀਰੇ, ਕੋਈ ਗੱਲ ਨਹੀਂ।
ਠੀਕ ਹੈ ਜੀ,
ਹਾਂਜੀ ਹਾਂਜੀ, ਟਾਇਰਾਂ ਦੀ ਕੰਡੀਸ਼ਨ ਦੇਖ ਕੇ ਕੋਈ ਗੱਲ ਨਹੀਂ, ਹੋ ਜਾਂਦਾ ਜੀ ਆਪਣਾ।
ਠੀਕ ਹੈ। ਜਿਹੜੇ ਆਪਣੇ ਟਾਇਰ ਹੁੰਦੇ ਨੇ ਦਾਗ ਬੇਦਾਗ ਹੁੰਦੇ ਨੇ ਜਾਂ?
ਇਹ ਬੇਦਾਗ ਹੁੰਦੇ ਜੀ ਵੀਰੇ, ਵੈਸੇ ਦਾਗ ਵੀ ਹੁੰਦੇ ਹੈਗੇ, ਐਵੇਂ ਆਪਾਂ ਕਿਸੇ ਨੂੰ ਕਹਿ ਦਈਏ।
ਠੀਕ ਹੈ, ਕਿੱਲ ਮੇਖ ਦਾ ਨਿਸ਼ਾਨ ਜਿਵੇਂ ਆਪਾਂ ਕਹਦੇ।
ਹਾਂ, ਹੁੰਦਾ ਜੀ, ਹੁੰਦਾ।
ਠੀਕ ਹੈ ਜੀ। ਤੇ ਦੇਖ ਸਕਦੇ ਹੋ ਬਈ ਤਿੰਨ ਸਰੀਆਂ ਚ ਆ ਗਈ ਤੇ ਦੋ ਸਰੀਆਂ ਚ ਵੀ ਆ ਜਾਂਦੀ ਆ। ਤੇ ਬਾਕੀ ਆ ਤੁਸੀਂ ਦੇਖ ਸਕਦੇ ਹੋ ਐਂਗਲ ਪੱਤੇ ਪੂਰੀ ਮੋਟੀ ਲੱਗੀ ਆ। ਬਾਬਲੀ ਜਿਵੇਂ ਆਪਾਂ ਕਹੀਏ ਨਾ ਬਿਨ ਕਲਰ ਦਾ ਮਤਲਬ ਤਾਂ ਇਹ ਹੋ ਗਿਆ ਨਾ ਜਿਹੜੀਆਂ ਆਹ ਚੀਜ਼ਾਂ ਨੇ ਦਿਖਾਉਣ ਵਾਸਤੇ। ਤੇ ਦੇਖ ਸਕਦੇ ਬਾਈ ਆਪਦੀ ਟਰਾਲੀ ਇੱਕ ਵਾਰੀ ਦੇਖ ਕੇ ਜਾਓ ਤੇ ਨਿਸ਼ਾਨੀ ਲਾ ਜਾਓ, ਇਹ ਤੋਂ ਬਾਅਦ ਚ ਬਾਬਲੀ ਬਾਈ ਤੋਂ ਕਲਰ ਕਰਾ ਲਿਓ।
ਹਾਂਜੀ ਹਾਂਜੀ ਵੀਰੇ, ਹਾਂਜੀ ਹਾਂਜੀ।
ਤੇ ਬਿਨ ਕਲਰ ਤੋਂ ਇੰਨਾ ਟਰਾਲੀ ਦਾ ਕੀ ਗਿਆ ਮੰਨ ਕੇ ਲਓ ਆਪਣੀ ਇਹ ਜਿਹੜੀ।
ਇਹ ਪੈਂਤੀ ਪੈਂਤੀ ਸੌ ਅਲੱਗ ਹੋ ਜੂ ਜੀ ਜਿੰਨੀਆਂ ਬਿਨਾਂ ਕਲਰ।
ਠੀਕ ਹੈ ਜੀ।
ਹਾਂਜੀ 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 ਹਾਂਜੀ।
ਤੇ ਇਹ ਬਿਨ ਕਲਰ ਤੋਂ ਰੇਟ ਨਹੀਂ ਜਿੰਨੇ ਹੈਗੇ, ਤੇ ਇੱਕ ਲੱਖ ਪੰਤਾਲੀ ਹਜ਼ਾਰ ਰੁਪਇਆ ਰੇਟ ਹੈਗਾ। ਤੇ ਕਿੱਥੇ ਕੁ ਤੱਕ ਮਾਨਤਾਨ ਹੋ ਜਾਏਗਾ ਬਾਬਲੀ ਇਹਦਾ?
ਜਿਵੇਂ ਹੁਣ ਮੰਨ ਕੇ ਚੱਲੋ ਜੀ, ਆਹ ਟਰਾਲੀ ਹੋਊਗੀ ਚੌਂਤੀ ਹਜ਼ਾਰ ਦੀ ਦੇਤੀ ਆਪਾਂ।
ਚੌਂਤੀ ਹਜ਼ਾਰ ਦੀ।
ਹਾਂਜੀ, ਤੇ ਕਲਰ ਤਾਂ ਅਲੱਗ ਆ ਜੀ।
ਠੀਕ ਹੈ ਜੀ। ਤੇ ਕਲਰ ਦਾ ਇਹਦਾ ਅਲੱਗ ਹੈਗਾ, ਸੈਂਤੀ ਹਜ਼ਾਰ, ਸਾਢੇ ਸੈਂਤੀ ਹਜ਼ਾਰ ਰੁਪਇਆ ਹੋ ਗਿਆ।
ਹਾਂਜੀ ਹਾਂਜੀ
ਠੀਕ ਹੈ ਬਾਈ, ਇੱਕ ਲੱਖ ਸਾਢੇ ਸੈਂਤੀ ਹਜ਼ਾਰ ਰੁਪਇਆ ਹੋ ਗਿਆ।
ਹਾਂਜੀ।
ਤੇ ਬਾਕੀ ਅੱਗੇ ਇਹ ਆ ਗਈ,
ਆਹ ਇਹਦੇ ਚ ਵੇਟ ਕਰੀਏ, ਸਤਾਰਾਂ ਕੁਆਂਟਲ ਵੇਟ ਆ ਗਿਆ ਇਹ ਚ।
ਇਹ ਸਤਾਰਾਂ ਕੁਆਂਟਲ ਆ ਗਿਆ, ਸਤਾਰਾਂ ਕੁਆਂਟਲ ਦੇਖ ਸਕਦੇ ਹੋਗੇ।
ਹਾਂਜੀ ਹਾਂਜੀ, ਇਹ ਘੁੰਮਣ ਕਲਾਂ
ਤੇ ਬਾਕੀ ਕਿੰਨੇ ਚੈਨਲ ਲੱਗੇ ਹੁੰਦੇ ਨੇ ਬਾਬਲੀ ਜੇ ਚੈਨਲ ਦੀ ਗੱਲ ਕਰੀਏ?
ਚੌਦਾਂ ਚੈਨਲ, ਚੌਦਾਂ ਤੋਂ ਪੰਦਰਾਂ ਹੁੰਦੇ ਜੀ।
ਚੌਦਾਂ ਚੈਨਲ, ਚੌਦਾਂ ਤੇ ਪੰਦਰਾਂ। ਠੀਕ ਹੈ, ਉਹਨਾਂ ਵੇਟ ਵਧੀਆ ਹੁੰਦਾ ਗਾ।
ਹਾਂਜੀ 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 ਹਾਂਜੀ।
ਤੇ ਚੈਨਲ ਕਿਹੜਾ ਲੱਗਿਆ ਹੁੰਦਾ ਬਾਬਲੀ ਇਹਦੇ?
ਐਮ ਸੀ ਕੰਪਨੀ ਦਾ ਥੱਲੇ ਹੁੰਦਾ ਅੱਠ ਤਿੰਨ ਦਾ ਜੀ।
ਅੱਠ ਤਿੰਨ ਦਾ।
ਹਾਂਜੀ ਹਾਂਜੀ, ਪਚਾਸੀ ਅੱਠ ਤਿੰਨ ਦੀ ਆ ਜੀ।
ਠੀਕ ਹੈ, ਐਮ ਸੀ ਕੰਪਨੀ ਦਾ ਅੱਠ ਤਿੰਨ ਦਾ ਚੈਨਲ ਲੱਗਿਆ ਹੁੰਦਾ। ਬਾਕੀ ਤੁਸੀਂ ਜੇ ਪੰਪ ਦੀ ਗੱਲ ਕਰੀਏ ਬਾਬਲੀ, ਤਿੰਨ ਸਾਲ ਦੀ ਗਾਰੰਟੀ ਹੈਗੀ, ਦੋ ਸਟੇਜ ਦਾ ਜੀ।
ਹਾਂ, ਤਿੰਨ ਸਾਲ ਦੀ ਗਾਰੰਟੀ ਹੈ ਵੀਰੇ ਪੰਪ ਦੀ। ਹਾਂਜੀ ਹਾਂਜੀ।
ਠੀਕ ਹੈ ਜੀ, ਦੋ ਸਟੇਜ ਦਾ ਪੰਪ ਦਾ ਗਾਰੰਟੀ ਹੈ, ਬਾਕੀ ਗਾਰੰਟੀ ਫੁੱਲ ਦਊਗਾ ਬਾਈ। ਜੇ ਆਪਾਂ ਬਾਬਲੀ ਗੱਲ ਕਰੀਏ ਜਿਸ ਦੀ ਟਰਾਲੀ ਦੀ, ਕਿੰਨੇ ਸਾਲਾਂ ਦੀ ਗਾਰੰਟੀ ਹੈਗੀ?
ਜਿਸਤੀ ਦੀ ਤਾਂ ਵੀਰੇ ਕੁਛ ਨਹੀਂ ਹੁੰਦਾ, ਜੰਗਾਲ ਫੜਦੀ ਨਹੀਂ ਤਾਂ।
ਇਹ ਤਾਂ ਫੜਦੀ ਨਹੀਂ, ਬਾਕੀ ਸਮਾਈ ਦੇ ਸਿਰ ਤੇ ਆਪਣੇ ਵੱਲੋਂ ਫੁੱਲ ਗਾਰੰਟੀ ਹੈਗੀ।
ਹਾਂਜੀ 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 ਹਾਂਜੀ
ਠੀਕ ਹੈ ਬਾਈ ਜੀ। ਤੇ ਬਾਕੀ ਤੁਸੀਂ ਦੇਖ ਸਕਦੇ ਹੋ ਸਾਰੀਆਂ ਟਰਾਲੀਆਂ ਜਿੰਨੀਆਂ ਵੀ ਹੈਗੀਆਂ ਨੇ ਹਰੇਕ ਦਾ ਬਾਈ ਜੀ ਅਲੱਗ-ਅਲੱਗ ਡਿਜ਼ਾਈਨ ਹੈਗੀ। ਇਹ ਵੀ ਤਿੰਨ ਸਰੀਆਂ ਚ ਆ ਗਈ, ਉਹ ਵੀ, ਤੇ ਉਹਨਾਂ ਮੂਹਰੇ ਅੱਗੇ ਅੱਗੇ ਫਰਕ ਪੈ ਜਾਂਦੇ ਨੇ ਨਾ।
ਹਾਂਜੀ ਹਾਂਜੀ ਹਾਂਜੀ
ਤੇ ਬਾਕੀ ਇਹ ਦੇਖ ਸਕਦੇ ਹੋਗੇ ਇਹਦੇ ਅੱਗੇ ਆਹ ਲਾਤਾ, ਇਹਦਾ ਡਿਜ਼ਾਈਨ ਦਾ ਫਰਕ ਹੈਗਾ ਇਹਦੇ ਨਾਲੋਂ। ਠੀਕ ਹੈ ਬਾਈ ਜੀ।
ਹਾਂਜੀ ਹਾਂਜੀ।
ਤੇ ਤੁਹਾਨੂੰ ਕਲਰ ਵਾਲੀ ਵੀ ਦਿਖਾਉਣੇ ਆ ਸਿੰਗਲ ਗਾਟੇ ਚ, ਇਹ ਸਿੰਗਲ ਗਾਟੇ ਚ ਆ ਗਈ।
ਇਹ ਸਿੰਗਲ ਗੱਟੇ ਚ ਆ ਗਈ ਟੋਪੀ ਵਾਲਾ।
ਤੇ ਕੰਮ ਇਹ ਵੀ ਮੰਨ ਕੇ ਚਲੋ ਤੂੜੀ ਵਾਲੀ ਉੱਤੇ ਦਊਗੀ ਨਾ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ ਜੀ, ਸਿੰਗਲ ਗਾਟੇ ਚ ਆ ਗਈ। ਬਾਕੀ ਤੁਸੀਂ ਦੇਖ ਸਕਦੇ ਹੋਗੇ। ਲਓ ਬਈ ਚੈੱਕ ਕਰ ਲਓ ਟਰਾਲੀ। ਠੀਕ ਹੈ ਬਾਈ ਜੀ। ਤੇ ਇਹ ਕਲਰ ਵਾਲੀ ਟਰਾਲੀ ਆ ਗਈ, ਇਹਦਾ ਬਾਬਲੀ ਕੀ ਰੇਟ ਆ ਉਹਨਾਂ ਨਾਲੋਂ?
ਇਹ ਵੀਰੇ ਸਿੰਪਲ ਗੱਟ ਚ ਆ ਗਈ, ਇਹਦਾ ਅਠਵੰਜਾ ਹਜ਼ਾਰ ਰੇਟ ਹੈ, ਦੇਣੀ ਆਪਾਂ ਅੜਤਾਲੀ ਹਜ਼ਾਰ ਦੀ।
ਅੜਤਾਲੀ ਹਜ਼ਾਰ ਦੀ, ਅਠਵੰਜਾ ਹਜ਼ਾਰ ਰੁਪਏ ਰੇਟ ਹੈਗਾ, ਅੜਤਾਲੀ ਹਜ਼ਾਰ ਦੇ ਦਾਂਗੇ। ਤੇ ਦੋ ਸਰੀਆਂ ਚ ਆ ਗਈ।
ਹਾਂਜੀ ਹਾਂ,
ਠੀਕ ਹੈ ਜੀ। ਤੇ ਬਿਨਾਂ ਮੱਸੀ ਇੱਕ ਹੁੱਕ ਤੋਂ ਆ ਗਈ ਤੇ ਬਾਕੀ ਸਿੰਪਲ ਗਾਟ ਆ ਗਿਆ। ਤੇ ਬਾਕੀ ਦੇਖ ਸਕਦੇ ਹੋ। ਇਹ ਕਿੰਨੇ ਬਾਈ ਕਿੰਨੇ ਦੀ ਆ ਬਾਬਲੀ?
ਗਿਆਰਾਂ ਛੇ ਸਵਾ ਦੋ ਜੀ, ਸਵਾ ਦੋ।
ਗਿਆਰਾਂ ਛੇ ਸਵਾ ਦੋ।
ਹਾਂਜੀ
ਠੀਕ ਹੈ। ਇਹਦੇ ਇਹਦੀ ਵੀ ਗਾਰੰਟੀ ਉਨੀ ਹੈਗੀ ਕਦੇ ਕਲਰ ਕੀਤਾ।
ਹਾਂ, ਸਾਰੀਆਂ ਜੀ ਜਮਾ ਸੇਮ।
ਠੀਕ ਆ ਜੀ। ਤੇ ਬਾਕੀ ਤੁਸੀਂ ਦੇਖ ਵੀ ਸਕਦੇ ਹੋ। ਇਹ ਲਓ ਬਈ ਚੈੱਕ ਕਰ ਲਓ ਕੰਡੀਸ਼ਨ। ਤੇ ਇਹ ਤੋਂ ਬਿਨਾਂ ਬਾਅਦ ਜਿੰਨੇ ਹੈਗੇ ਨੇਗੇ ਇਹਨਾਂ ਤੋਂ ਅਲੱਗ ਕੰਡੀਸ਼ਨ ਦੀ ਕੋਈ ਟਰਾਲੀ ਹੈਗੀ ਹੈਗੀ?
ਆਹ ਦੇਖੋ ਜੀ, ਆਹ ਜਿਸਤੀ ਦੇ ਵਿੱਚ ਇਹ ਬਸ ਸਾਰਿਆਂ ਦੇ ਬਸ ਮਾੜੀ ਮੋਟੀ ਡਿਜ਼ਾਈਨਿੰਗ ਦਾ ਫਰਕ ਆ ਜੀ।
ਠੀਕ ਹੈ ਜੀ। ਹਰੇਕ ਚ ਆ ਇਹ ਸਿੰਪਲ ਚ ਆ ਗਈ ਬਾਈ ਜੀ। ਜਿਵੇਂ ਆਪਾਂ ਕਹਦੇ ਉਹਨਾਂ ਦੇ ਆ ਚੀਜ਼ਾਂ ਦੇ ਪੈਰ ਧਰਨ ਨੂੰ ਬਣਾਇਆ ਹੋਇਆ ਹੈਗਾ, ਠੀਕ ਆ, ਇਹਦੇ ਪੈਰ ਧਰਨ ਨੂੰ ਨਹੀਂ ਬਣਾਇਆ ਹੋਇਆ ਹੈਗਾ।
ਹਾਂਜੀ ਹਾਂਜੀ।
ਲਓ ਬਾਈ ਜੀ। ਤੇ ਆਹ ਦੇਖ ਸਕਦੇ ਹੋਗੇ ਤੇ ਬਾਬਲੀ ਹੁਣ ਗੱਲ ਕਰੀਏ ਜਿਹੜਾ ਉਹਦਾ ਰੇਟ ਸੀਗਾ ਇੱਕ ਲੱਖ, ਜਿਹੜੀ ਕਲਰ ਵਾਲੀ ਸੀ ਸਿੰਪਲ ਗੱਟੇ ਵਾਲੀ,
ਉਹਦਾ ਅਠਤਾਲੀ, ਉਹਦਾ ਸੀਗਾ ਪਚਵੰਜਾ ਹਜ਼ਾਰ ਜੀ।
ਪਚਵੰਜਾ ਹਜ਼ਾਰ ਟੋਪੀ ਸਮੇਤ ਹੀ ਉਹਦੇ।
ਹਾਂ, ਛਪੰਜਾ ਹਜ਼ਾਰ ਸੀਗਾ, ਉਹ ਦੇਣੀ ਆਪਾਂ ਅਠਤਾਲੀ ਹਜ਼ਾਰ ਦੀ ਜੀ।
ਅੱਛਾ ਭਾਈ ਠੀਕ ਹੈ ਜੀ, ਟੋਪੀ ਸਮੇਤ।
ਹਾਂਜੀ ਹਾਂਜੀ।
ਠੀਕ ਹੈ ਜੀ। ਤੇ ਟੋਪੀ ਤੋਂ ਬਿਨਾ ਇਹਨਾਂ ਦਾ ਕੀ ਕੀ ਰੇਟ ਹੈਗਾ?
ਇਹਦਾ ਇੱਕ ਲੱਖ ਪੰਜਾਹ ਹਜ਼ਾਰ ਆ ਗਿਆ ਜੀ।
ਠੀਕ ਹੈ ਜੀ, ਇੱਕ ਲੱਖ।
ਇਹ ਇੱਕ ਲੱਖ ਚਾਲੀ ਹਜ਼ਾਰ ਦੀ ਦੇਵਾਂਗੇ ਜੀ।
ਠੀਕ ਹੈ ਜੀ। ਤੇ ਟੋਪੀ ਲਾ ਕੇ
ਟੋਪੀ ਲਾ ਕੇ ਡੇਢ ਦੀ ਦੇਵਾਂਗੇ ਜੀ।
ਡੇਢ ਦੀ।
ਹਾਂਜੀ,
ਜੇ ਮੇਰੀ ਵੀਡੀਓ ਦੇਖ ਕੇ ਆ ਗਏ
ਤਾਂ ਪੰਜ ਹਜ਼ਾਰ ਰੁਪਏ ਲੈਸ ਜਿਹੜਾ ਤੇਰਾ ਸਕਰੀਨਸ਼ਾਟ ਲੈ ਕੇ ਆ ਗਿਆ।
ਪੰਜ। ਠੀਕ ਹੈ ਜੀ। ਲਓ ਬਾਈ ਜੀ, ਬਾਕੀ ਤੁਸੀਂ ਦੇਖ ਸਕਦੇ ਹੋ ਜਿੰਨੇ ਵੀ ਹੈਗੇ ਨੇ ਬਾਬਲੀ ਅੱਠ ਨੈਟੀ ਹੱਬ ਚ ਆਉਂਦੇ ਨੇ ਜਾਂ ਦਸ ਨੈਟੀ ਹੱਬ ਸਾਰੀਆਂ ਦੇ।
ਹਾਂਜੀ ਹਾਂਜੀ। ਦਸ ਨੱਟੀ ਹੱਬਾ ਆਪਣੇ ਸਾਰੀਆਂ ਟਰਾਲੀਆਂ। ਹਾਂਜੀ
ਠੀਕ ਹੈ ਜੀ। ਹੱਬ ਉੱਪਰ ਤੇ ਪੂਰੀ ਗਾਰੰਟੀ ਹੋਊਗੀ ਹੰਡਰਡ ਪਰਸੈਂਟ।
ਹਾਂਜੀ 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 ਹਾਂਜੀ
ਠੀਕ ਹੈ ਬਾਈ ਜੀ। ਤੇ ਬਾਕੀ ਦੇਖ ਸਕਦੇ ਹੋਗੇ ਤੇ ਕੰਡੀਸ਼ਨ ਦੀ ਪੂਰੀ ਓਕੇ ਹੈਗੀ।
ਹਾਂਜੀ।
ਤੇ ਟਰਾਲੀਆਂ ਆਪ ਹੀ ਤਿਆਰ ਕਰਦੇ ਬਾਬਲੀ ਜਿੰਨੀਆਂ ਵੀ ਨੇ।
ਆਪ ਹੀ ਤਿਆਰ ਕਰਦੇ, ਖੁਦ ਤਿਆਰ ਕਰਦੇ।
ਠੀਕ ਹੈ ਬਾਈ ਜੀ। ਤੇ ਸਹੀ ਲੋਕੇਸ਼ਨ ਬਾਬਲੀ ਇੱਕ ਵਾਰੀ ਹੋਰ ਦੱਸ ਦੇ ਆਪਣੀ
ਪੈਟਰੋਲ ਭਾਰਤੀ ਪੈਟਰੋਲ ਪੰਪ ਦੇ ਸਾਹਮਣੇ ਤਲਵੰਡੀ ਸਾਬੋ ਜੀ।
ਤੇ ਪਿੰਡ ਘੁੰਮਣ। ਠੀਕ ਹੈ ਬਾਈ ਬਾਬਲੀ, ਬਹੁਤ ਬਹੁਤ ਧੰਨਵਾਦ।
ਧੰਨਵਾਦ।
ਲਓ ਬਾਈ ਜੀ, ਵੀਡੀਓ ਵਧੀਆ ਲੱਗੀ ਲਾਈਕ ਕਮੈਂਟ ਸ਼ੇਅਰ ਕਰਨਾ ਨਾ ਭੁੱਲਣਾ।
ਨੰਬਰ ਤਾਂ ਦਿਖਾ ਦੇ ਪਿੱਛੋਂ ਡਾਲੇ ਦਾ।
ਮਿਲਦੇ ਕਿਸੇ ਨਵੀਂ ਵੀਡੀਓ, ਤਦ ਤੱਕ ਲਈ ਧੰਨਵਾਦ।